ਅਮਰੀਕਾ ਵਿੱਚ ਸਭ ਤੋਂ ਲੰਮੇ ਸਰਕਾਰੀ ਸ਼ਟਡਾਊਨ ਤੋਂ ਬਾਅਦ ਕੁਝ ਡੈਮੋਕ੍ਰੈਟ ਸੈਨੇਟਰਾਂ ਨੇ ਇਸ ਨੂੰ ਖਤਮ ਕਰਨ ਲਈ ਰਿਪਬਲਿਕ ਨਾਲ ਸਮਝੌਤਾ ਕਰ ਲਿਆ, ਪਰ ਇਸ ਨਾਲ ਪਾਰਟੀ ਨੂੰ ਆਪਣਾ ਰਾਜਨੀਤਿਕ ਫਾਇਦਾ ਜਿਹੜਾ ਗਵਾਉਣ ਗਵਾਉਣ ਦਾ ਖਤਰਾ ਪੈ ਗਿਆ। ਇਸ ਦੇ ਨਾਲ ਹੀ ਸ਼ਟਡਾਊਨ ਦੌਰਾਨ ਸਰਵੇਖਣ ਵਿੱਚ ਜ਼ਿਆਦਾਤਰ ਅਮਰੀਕੀ ਟਰੰਪ ਅਤੇ ਰਿਪਬਲਿਕ ਪਾਰਟੀ ਨੂੰ ਦੋਸ਼ੀ ਮੰਨ ਰਹੇ ਨੇ, ਜਦਕਿ ਡੈਮੋਕ੍ਰੇਟ ਨੂੰ ਜਨਤਾ ਦਾ ਸਮਰਥਨ ਮਿਲ ਰਿਹਾ ਹੈ। ਡੈਮੋਕ੍ਰੇਟ ਦਾ ਮੁੱਖ ਜਿਹੜਾ ਮਸਲਾ ਹੈਲਥ ਇਮੀਗ੍ਰੇਸ਼ਨ ਸਬਸਿਡੀ ਦੀ ਮਿਆਦ ਵਧਾਉਣਾ ਦਾ ਸੀਗਾ, ਪਰ ਉਹਨਾਂ ਨੂੰ ਸਮਝੌਤੇ ਵਿੱਚ ਸਿਰਫ ਸੈਨੇਟ ਵੋਟ ਦਾ ਵਾਧਾ ਮਿਲ ਰਿਹਾ ਹੈ, ਜਿਸ ਨੂੰ ਜਿੱਤਣ ਦੀ ਸੰਭਾਵਨਾ ਘਟ ਰਹੀ ਹੈ। ਕਈ ਨੇਤਾਵਾਂ ਜਿਵੇਂ ਕਿ ਗੈਵਿਨ ਨਿਊਸਮ ਨੇ ਵੀ ਇਸ ਡੀਲ ਨੂੰ ਸਬਸਿਡੀ ਕਿਹਾ ਕਿ ਇਸ ਦੇ ਨਾਲ ਹੀ ਸ਼ਟਡਾਊਨ ਦੌਰਾਨ ਹਜ਼ਾਰਾਂ ਉਡਾਨਾਂ ਰੱਦ ਹੋ ਗਈਆਂ ਨੇ, ਲੱਖਾਂ ਸਰਕਾਰੀ ਕਰਮਚਾਰੀਆਂ ਤਨਖਾਹਾਂ ਤੋਂ ਬਿਨਾਂ ਰਹੇ ਅਤੇ ਗਰੀਬ ਅਮਰੀਕੀ ਫੂਡ ਸਹਾਇਤਾ ਪ੍ਰੋਗਰਾਮ ਦਾ ਵੀ ਵਾਂਝੇ ਰਹਿ ਗਏ ਨੇ। ਕੁਝ ਸੈਨੇਟਰਾਂ ਨੇ ਇਹ ਵੀ ਹੁਣ ਸ਼ਟਡਾਊਨ ਨਾਲ ਹੋਰ ਕੁਝ ਹਾਸਲ ਨਹੀਂ ਹੋਣਾ ਸੀਗਾ, ਇਸ ਲਈ ਇਸ ਨੂੰ ਖਤਮ ਕਰਨਾ ਹੀ ਠੀਕ ਸੀਗਾ। ਪਰ ਹੁਣ ਦੱਸ ਦਈਏ ਕਿ ਡੈਮੋਕ੍ਰੇਟ ਪਾਰਟੀ ਯੋਜਨਾ ਬਣਾ ਰਹੀ ਹੈ ਕਿ ਅਗਲੀ ਚੋਣਾਂ ਵਿੱਚ ਸਿਹਤ ਬੀਮੇ ਦੀ ਜਿਹੜੀ ਮਹਿੰਗਾਈ ਹੈ ਉਸ ਨੂੰ ਵੱਡਾ ਮਸਲਾ ਬਣਾ ਕੇ ਰਿਪਬਲਿਕ ਨੂੰ ਘੇਰੇ ਘੇਰਿਆ ਜਾਵੇਗਾ।